ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਅੱਜ ਲੈ ਕੇ ਆਏ ਹਾਂ ਜੀ ਆਪਾਂ ਬੈੱਡ ਵਿਛਾਉਣ ਦੇ ਨਿਊ ਤਰੀਕੇ। ਜਿੱਦਾਂ ਕਿ ਅੱਜ ਮੈਂ ਨਾ ਬੈੱਡ ਸ਼ੀਟ ਚੇਂਜ ਕਰਨ ਲੱਗੀ ਸੀ ਤੇ ਤੁਹਾਡੇ ਨਾਲ ਮੈਂ ਆਪਣੀ ਐਕਸਪੀਰੀਅੰਸ ਸ਼ੇਅਰ ਕਰਨ ਲੱਗੀ ਹਾਂ ਵੀ ਕਿੱਦਾਂ ਮੈਂ ਬੈੱਡ ਦੀ ਚਾਦਰ ਵਿਛਾਉਣੀ ਆ ਤੇ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ, ਵੀ ਉੱਦਾਂ ਉੱਦਾਂ ਹੀ ਰਹਿੰਦੀ ਆ ਵੀ ਜਿੱਦਾਂ ਵੀ ਆਪਾਂ ਹੁਣੇ ਵਿਛਾਈ ਹੁੰਦੀ, ਜਿੰਨਾ ਮਰਜ਼ੀ ਕੋਈ ਉੱਤੇ ਬੱਚੇ ਉਛਲ ਕੂਦ ਲੈਣ। ਅਤੇ ਤੁਹਾਡੇ ਨਾਲ ਮੈਂ ਆਪਣੇ ਢੰਗ ਸ਼ੇਅਰ ਕਰੂੰਗੀ ਕਿ ਮੈਂ ਬੈੱਡ ਦੀ ਚਾਦਰ ਕਿੱਦਾਂ ਵਿਛਾਉਣੀ ਆ, ਅਤੇ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਅਤੇ ਬੈੱਡ ਦੀ ਚਾਦਰ ਬਿਲਕੁਲ ਵੀ ਇਕੱਠੀ ਨਹੀਂ ਹੋਏਗੀ। ਪਹਿਲਾਂ ਤਾਂ ਸਭ ਤੋਂ ਇਹ ਕਾਟਨ ਦੀ ਚਾਦਰ ਆ ਜੀ, ਆਪਾਂ ਕਾਟਨ ਦੀ ਚਾਦਰ ਲਈ ਆ ਅਤੇ ਇਹਦੇ ਚਾਰੇ ਕੋਨਿਆਂ 'ਤੇ ਆਪਾਂ ਚੰਗੀ ਤਰ੍ਹਾਂ, ਜਿੱਦਾਂ ਕਿ ਮੈਂ ਇੱਦਾਂ ਗੰਢਾਂ ਲਗਾਉਂਗੀ, ਚਾਰੇ ਕੋਨਿਆਂ 'ਤੇ ਆਪਾਂ ਗੰਢਾਂ ਲਗਾ ਲਾਂਗੇ ਇੱਦਾਂ ਵਲ ਦੇ ਕੇ। ਗੰਢ ਲਗਾਉਣ ਨਾਲ ਚਾਦਰ ਵਿਛਾ, ਗੰਢਾਂ ਦੇ ਕੇ ਫਿਰ ਉਸ ਤੋਂ ਬਾਅਦ ਆਪਾਂ ਚਾਦਰ ਵਿਛਾਈਏ ਅਤੇ ਬਿਲਕੁਲ ਵੀ ਚਾਦਰ ਇਕੱਠੀ ਨਹੀਂ ਹੁੰਦੀ, ਬੈੱਡ ਸ਼ੀਟ ਇਕੱਠੀ ਨਹੀਂ ਹੁੰਦੀ। ਇੱਦਾਂ ਆਪਾਂ ਇੱਕ ਗੰਢ ਲਗਾ ਲਈ ਇੱਧਰ ਇੱਕ ਨੁੱਕਰ 'ਤੇ, ਅਤੇ ਆਪਾਂ ਹੁਣ ਦੂਸਰੀ ਨੁੱਕਰ 'ਤੇ ਵੀ ਇੱਦਾਂ ਲਗਾ ਲਵਾਂਗੇ ਗੰਢ। ਅਤੇ ਗੰਢ ਲਗਾ ਕੇ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਬੈੱਡ ਸ਼ੀਟ ਕਿੱਦਾਂ ਵਿਛਾਉਣੀ ਆ, ਅਤੇ ਬੈੱਡ ਸ਼ੀਟ ਬਿਲਕੁਲ ਵੀ ਇਕੱਠੀ ਨਹੀਂ ਹੋਏਗੀ ਤੁਹਾਡੀ। ਅਤੇ ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ। ਅੱਜ ਮੈਂ ਬੈੱਡ ਸ਼ੀਟ ਧੋਣ ਲੱਗੀ ਸੀ ਅਤੇ ਮੈਂ ਚੇਂਜ ਕੀਤੀ ਸੀ, ਮੈਂ ਵਿਛਾਉਣ ਲੱਗੀ ਸੀ ਕੋਈ ਹੋਰ ਬੈੱਡ ਸ਼ੀਟ। ਮੈਂ ਸੋਚਿਆ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ ਕਿ ਬੈੱਡ ਦੀ ਬੈੱਡ ਸ਼ੀਟ ਕਿੱਦਾਂ ਆਪਾਂ ਵਿਛਾਉਣੇ ਆ, ਜਿੱਦਾਂ ਮੈਂ ਵਿਛਾਉਣੀ ਆ ਤੁਹਾਡੇ ਨਾਲ ਸ਼ੇਅਰ ਕਰਾਂ। ਅਤੇ ਆਪਾਂ ਤੀਸਰੀ ਸਾਈਡ 'ਤੇ ਵੀ ਕੋਨੇ 'ਤੇ ਲਗਾ ਲਵਾਂਗੇ ਗੰਢ, ਚਾਰੇ ਕੋਨਿਆਂ 'ਤੇ ਆਪਾਂ ਗੰਢਾਂ ਲਗਾ ਲਵਾਂਗੇ। ਅਤੇ ਗੰਢਾਂ ਲਗਾਉਣ ਦਾ ਮਤਲਬ ਇਹ ਹੁੰਦਾ ਕਿ ਆਪਣੀ ਬੈੱਡ ਸ਼ੀਟ ਬਿਲਕੁਲ ਵੀ ਇਕੱਠੀ ਨਹੀਂ ਹੋਏਗੀ। ਜਿੱਦਾਂ ਆਪਾਂ ਵਿਛਾ ਦਿਆਂਗੇ ਨਾ, ਭਾਵੇਂ ਦੋ ਦਿਨ ਬੈੱਡ ਸ਼ੀਟ ਨਾ ਵਿਛਾਈਏ, ਦੋ ਦਿਨ ਤੀਕਰਾਂ ਵੀ ਇੱਦਾਂ, ਭਾਵੇਂ ਤਿੰਨ ਦਿਨ ਵੀ, ਜਿੰਨੇ ਦਿਨ ਆਪਾਂ ਮਰਜ਼ੀ ਇੱਦਾਂ ਕੱਢ ਸਕਦੇ ਹਾਂ। ਅਤੇ ਲਓ, ਆਪਾਂ ਚਾਰੇ ਕੋਨਿਆਂ 'ਤੇ ਗੰਢਾਂ ਦੇ ਲਈਆਂ ਸੀਗੀਆਂ ਅਤੇ ਹੁਣ ਆਪਾਂ ਇਹਨਾਂ ਗੰਢਾਂ ਦਿੱਤੀਆਂ ਹੋਈਆਂ ਨੂੰ ਪਹਿਲਾਂ ਸਾਈਡਾਂ ਤੋਂ ਫੋਲਡ ਕਰਾਂਗੇ, ਯਾਨੀ ਕਿ ਜਿੱਥੇ ਜਿੱਥੇ ਆਪਾਂ ਗੰਢਾਂ ਦਿੱਤੀਆਂ ਇਹਨੂੰ ਆਪਾਂ ਆਪਣੇ ਗੱਦੇ ਦੇ ਨੀਚੇ ਦੇ ਦੇਵਾਂਗੇ। ਅਤੇ ਤੁਸੀਂ ਵੀ ਇੱਦਾਂ ਹੀ ਬੈੱਡ ਸ਼ੀਟ ਵਿਛਾਉਣੀ ਆ, ਬਹੁਤ ਹੀ ਸੌਖਾ ਤਰੀਕਾ ਵਾ। ਮੈਂ ਜਦੋਂ ਵੀ ਬੈੱਡ ਸ਼ੀਟ ਵਿਛਾਉਣੀ ਆ, ਮੈਂ ਇੱਦਾਂ ਦੇ ਤਰੀਕੇ ਅਪਣਾਉਣੀ ਆ ਅਤੇ ਮੇਰੀ ਬੈੱਡ ਸ਼ੀਟ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਨਾਲ ਕੱਸ ਪੈ ਜਾਂਦੀ ਹੈ ਬਿਲਕੁਲ ਵੀ ਬੈੱਡ ਸ਼ੀਟ 'ਤੇ, ਬੈੱਡ ਸ਼ੀਟ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ। ਅਤੇ ਇੱਧਰ ਆਪਾਂ ਜਿੱਦਾਂ ਚਾਰਾਂ ਕੋਨਿਆਂ 'ਤੇ ਗੰਢਾਂ ਦਿੱਤੀਆਂ ਸੀ, ਉਹਨਾਂ ਗੰਢਾਂ ਨੂੰ ਆਪਾਂ ਨੀਚੇ ਕਰ ਦੇਵਾਂਗੇ ਆਪਣੇ ਕੋਨੇ 'ਤੇ। ਅਤੇ ਦੇਖੋ, ਇੱਦਾਂ ਲੱਗ ਰਿਹਾ ਜਿਵੇਂ ਲਾਸਕਟ ਵਗੈਰਾ ਪਾਈ ਹੁੰਦੀ ਹੈ ਨਾ, ਅਤੇ ਬਿਲਕੁਲ ਵੀ ਇਕੱਠੀ ਨਹੀਂ ਹੋਏਗੀ ਆਪਣੀ ਬੈੱਡ ਸ਼ੀਟ। ਅਤੇ ਇੱਦਾਂ ਆਪਾਂ ਗੰਢਾਂ ਨੂੰ ਨੀਚੇ ਕਰ ਦਿੱਤਾ ਸੀਗਾ ਅਤੇ ਗੰਢਾਂ ਨੀਚੇ ਕਰਨ ਤੋਂ ਬਾਅਦ ਆਪਾਂ ਸਾਈਡਾਂ ਤੋਂ ਜੋ ਚਾਦਰ ਬੈੱਡ ਸ਼ੀਟ ਸੀਗੀ ਇਹਨੂੰ ਵੀ ਫੋਲਡ ਕਰ ਦੇਵਾਂਗੇ।
ਅਤੇ ਬਹੁਤ ਹੀ ਸੌਖਾ ਤਰੀਕਾ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਜਿੱਦਾਂ ਮੈਂ ਆਪ ਨਿਊ ਨਿਊ ਤਰੀਕੇ ਅਜ਼ਮਾਉਣੀ ਆ, ਮੈਂ ਤੁਹਾਡੇ ਨਾਲ ਵੀ ਆਪਣੇ ਇੱਦਾਂ ਦੇ ਤਰੀਕੇ ਸ਼ੇਅਰ ਕਰਦੀ ਹਾਂ। ਅਤੇ ਇੱਦਾਂ ਬੈੱਡ ਸ਼ੀਟ ਵਿਛਾਉਣ ਨਾਲ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ, ਅਤੇ ਤੁਸੀਂ ਵੀ ਟਰਾਈ ਜ਼ਰੂਰ ਕਰਨਾ। ਅਤੇ ਲਓ ਜੀ, ਆਪਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਸਾਈਡਾਂ 'ਤੇ ਕੱਪੜਾ ਸੀ ਉਹ ਵੀ ਬੈੱਡ ਦੇ ਅੰਦਰ ਕਰ ਦਿੱਤਾ ਸੀਗਾ, ਅਤੇ ਹੁਣ ਬਿਲਕੁਲ ਵੀ ਚਾਦਰ ਬਿਲਕੁਲ ਵੀ ਬਾਹਰ ਨਹੀਂ ਨਿਕਲੂਗੀ। ਬੱਚੇ ਜਿੱਦਾਂ ਮਰਜ਼ੀ ਉੱਪਰ ਦੌੜਾਂ ਲਗਾਈ ਜਾਣ, ਅਤੇ ਇੱਦਾਂ ਹੀ ਰਹੂਗੀ ਬੈੱਡ ਸ਼ੀਟ। ਅਤੇ ਹੁਣ ਇਹ ਸੀਗਾ ਜੀ ਮੇਰਾ ਪਹਿਲਾ ਜੋ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਤਰੀਕਾ ਬੈੱਡ ਸ਼ੀਟ ਵਿਛਾਉਣ ਦਾ, ਅਤੇ ਅੱਗੇ ਮੈਂ ਤੁਹਾਡੇ ਨਾਲ ਆਪਣਾ ਦੂਸਰਾ ਵੀ ਬੈੱਡ ਸ਼ੀਟ ਵਿਛਾਉਣ ਦਾ ਤਰੀਕਾ ਸ਼ੇਅਰ ਕਰਾਂਗੀ। ਅਤੇ ਵੀਡੀਓ 'ਤੇ ਜੇ ਪਹਿਲੀ ਵਾਰੀ ਆਏ ਹੋ ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਲਓ ਜੀ, ਇਹ ਆ ਪਹਿਲਾ ਸੀਗਾ ਅਤੇ ਇਹ ਆ ਜੀ ਦੂਸਰਾ ਤਰੀਕਾ ਮੇਰਾ ਬੈੱਡ ਸ਼ੀਟ ਵਿਛਾਉਣ ਦਾ। ਸਭ ਤੋਂ ਪਹਿਲਾਂ ਆਪਾਂ ਆਪਣੇ ਗੱਦੇ ਨੂੰ ਉਰਾਂ ਥੋੜ੍ਹਾ ਜਿਹਾ ਖਿੱਚ ਲੈਣਾ ਵਾ ਆਪਣੀ ਤਰਫ, ਖਿੱਚ ਕੇ ਉਸ ਤੋਂ ਬਾਅਦ ਆਪਾਂ ਵਿਛਾਵਾਂਗੇ ਬੈੱਡ ਸ਼ੀਟ। ਅਤੇ ਥੋੜ੍ਹਾ ਜਿਹਾ ਗੱਦਾ ਆਪਾਂ ਉਰੇ ਖਿੱਚ ਲਿਆ ਸੀਗਾ ਅਤੇ ਬੈੱਡ ਸ਼ੀਟ ਨੂੰ ਚੰਗੀ ਤਰ੍ਹਾਂ ਆਪਣੇ ਬੈੱਡ 'ਤੇ ਵਿਛਾ ਲਵਾਂਗੇ। ਅਤੇ ਜੋ ਸਪੇਸ ਆਪਾਂ ਛੱਡਿਆ ਸੀਗਾ ਢੋਂ ਵਾਲੀ ਸਾਈਡ 'ਤੇ, ਅਤੇ ਉੱਧਰ ਆਪਾਂ ਪੰਜ ਜਾਂ ਛੇ ਇੰਚ ਕੱਪੜਾ ਉੱਧਰ ਨੂੰ ਰਹਿਣ ਦੇਣਾ ਵਾ, ਅਤੇ ਜਿਹੜਾ ਵੀ ਇੱਧਰ ਨੂੰ ਫੋਲਡ ਹੋ ਜਾਵੇ, ਵਿੱਚ ਆ ਜਾਵੇ ਗੱਦੇ ਦੇ। ਅਤੇ ਦੇਖੋ ਜੀ, ਮੈਂ ਤੁਹਾਨੂੰ ਦੱਸ ਰਹੀ ਸੀਗੀ, ਇੱਥੇ ਇੱਕ ਗਿੱਠ ਤਿੱਕਰਾ ਮੈਂ ਵਿੱਚ ਰਹਿਣ ਦਿੱਤਾ ਸੀਗਾ ਕੱਪੜਾ, ਅਤੇ ਉਹੀ ਇਹਨੂੰ ਵਿੱਚ ਦੇ ਦੇਵਾਂਗੇ ਕੱਪੜੇ ਨੂੰ ਆਪਣੇ ਗੱਦੇ ਦੇ। ਅਤੇ ਗੱਦਾ ਆਪਾਂ ਉਰੇ ਨੂੰ ਖਿੱਚਿਆ ਹੋਇਆ ਸੀਗਾ, ਅਤੇ ਕੱਪੜਾ ਵਿੱਚ ਦੇਣ ਤੋਂ ਬਾਅਦ ਆਪਾਂ ਗੱਦੇ ਨੂੰ ਲਗਾ ਦੇਵਾਂਗੇ ਢੋਂ ਵਾਲੀ ਸਾਈਡ ਇੱਦਾਂ, ਦੇਖੋ ਇੱਦਾਂ। ਅਤੇ ਵੀ ਜਿੰਨਾ ਵੀ ਕੱਪੜਾ ਆਪਾਂ ਵਿੱਚ ਦਿੱਤਾ ਵਾ, ਫਿਰ ਉਹਦੀ ਢੋਂ ਦੇ ਵਿੱਚ ਆਪਾਂ ਦੇ ਦਿੱਤਾ ਸੀਗਾ। ਅਤੇ ਇਹਦੇ ਨਾਲ ਵੀ ਆਪਣੇ ਬੈੱਡ ਸ਼ੀਟ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ ਹੈਗੀ, ਅਤੇ ਬਹੁਤ ਹੀ ਆਪਣੀ ਚਾਦਰ ਨੂੰ, ਆਪਣੇ ਬੈ ਗੱਦੇ ਨੂੰ ਜਿੱਦਾਂ ਆਪਾਂ ਵਿਛਾਵਾਂਗੇ ਇੱਦਾਂ ਗੱਦਾ ਉਹ ਉੱਪਰ ਭਾਰ ਪੈ ਜਾਂਦਾ ਵਾ, ਅਤੇ ਬਿਲਕੁਲ ਵੀ ਇਕੱਠਾ ਨਹੀਂ ਹੁੰਦੀ ਚਾਦਰ, ਬਿਲਕੁਲ ਵੀ ਬੈੱਡ ਸ਼ੀਟ ਇਕੱਠੀ ਨਹੀਂ ਹੁੰਦੀ। ਅਤੇ ਆਪਾਂ ਬੈੱਡ ਸ਼ੀਟ ਉੱਧਰਲੀ ਸਾਈਡ, ਢੋਂ ਵਾਲੀ ਸਾਈਡ 'ਤੇ ਆਪਾਂ ਚਾਦਰ ਦੇ ਦਿੱਤੀ ਸੀਗੀ ਵਿੱਚ, ਅਤੇ ਹੁਣ ਵੀ ਆਪਾਂ ਸਾਈਡਾਂ ਤੋਂ ਵੀ ਇੱਧਰੋਂ ਦੇ ਦੇਵਾਂਗੇ ਅਤੇ ਗੱਦੇ ਦੇ ਨੀਚੇ ਸਾਰੀ ਚਾਦਰ ਕਰ ਦੇਵਾਂਗੇ। ਅਤੇ ਇਹ ਸੀ ਮੇਰਾ ਬੈੱਡ ਸ਼ੀਟ ਵਿਛਾਉਣ ਦਾ ਦੂਸਰਾ ਤਰੀਕਾ। ਲਓ ਜੀ, ਇੱਦਾਂ ਆਪਣੀ ਬੈੱਡ ਸ਼ੀਟ ਵਿਛੀ ਗਈ ਆ। ਅਤੇ ਲਓ ਜੀ, ਕਿੱਦਾਂ ਦੀ ਲੱਗੀ ਵੀਡੀਓ ਅੱਜ ਦੀ, ਕਮੈਂਟ ਕਰਕੇ ਜ਼ਰੂਰ ਦੱਸਣਾ।